ਇਦੇ ਵਿੱਚ ਸਾਡੇ ਕੋਲ ਇੱਕ ਐਫਆਈਆਰ ਰਜਿਸਟਰ ਹੋਈ ਹੈ ਐਫਆਈਆਰ ਨੰਬਰ 125 ਅੰਦਰ ਸੈਕਸ਼ਨ 22 ਬੀ ਕਾ 85 ਐਨਡੀਪੀਐਸ ਐਕਟ ਥਾਣਾ ਸੰਗਤ ਜਿਹਦੇ ਵਿੱਚ ਐਸਟੀਐਫ ਦੀ ਯੂਨੀਸਪਾਰਟੀ ਤੇ ਸਾਡਾ ਥਾਣਾ ਸੰਗਤ ਦੇ ਪੁਲਿਸ ਪਾਰਟੀ ਕੰਬਾਈਨਡ ਆਪਰੇਸ਼ਨ ਦੇ ਵਿੱਚ ਦੇ ਤਹਿਤ ਪਿੰਡ ਪੱਕਾ ਕਲਾ ਦੇ ਵਿੱਚ ਦਰਾਨੇ ਵਾਸਤੇ ਇੱਕ ਵਿਅਕਤੀ ਜਿਹਨੂੰ ਛਾਪ ਦੇ ਨਾਂ ਤੇ ਰੋਕਿਆ ਗਿਆ ਤਾਂ ਉਹਦੇ ਪਾਸੋਂ 400 ਗੋਲੀਆਂ ਨਸ਼ੀਲੀਆਂ ਗ੍ਰਾਮਡੋਲ ਜਿਹਨੂੰ ਨਾਮ ਪਤਾ ਪੁੱਛਣ ਤੇ ਪਾਇਆ ਗਿਆ ਕਿ ਇਹਦਾ ਨਾਮ ਪਰਮਜੀਤ ਸਿੰਘ ਪੁੱਤਰ ਬਖਤੌਰ ਸਿੰਘ ਹੈ ਪੱਕਾ ਕਲਾਂ ਦਾ ਹੀ ਰਹਿਣ ਵਾਲਾ ਇਹਦੀ ਉਮਰ ਕਰੀਬ 32 ਸਾਲ ਹੈ ਤੇ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਫਰਦਰ ਪੁਲਿਸ ਰਿਪੋਰਟ ਲਿਆ ਜਾ ਰਿਹਾ ਤਾਂ ਜੋ ਕਿ ਫਾਰਵਰਡ ਬੈਕਵਰਡ ਲਿੰਕ ਦੇ ਚੰਗੀ ਤਰ੍ਹਾਂ ਖਗਾਲੇ ਜਾ ਸਕਣ ਤੇ ਇਹਦੇ ਵਿੱਚ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਇਹਦੇ ਉੱਪਰ ਇੱਕ ਪਹਿਲਾਂ ਵੀ ਪਰਚਾ ਦਾ